ਉਚਾਰਨ ਕਰੀਏ ਜੀ। ਸਤਨਾਮ ਸ੍ਰੀ waheguru ਸਾਹਿਬ ਜੀ। ਸਤਨਾਮ ਸ੍ਰੀ waheguru ਸਾਹਿਬ ਜੀਓ। ਅੱਜ ਭਾਦੋਂ ਦੀ ਸੰਗਰਾਂਦ ਦਾ ਦਿਹਾੜਾ ਹੈ ਜੀ, ਤੇ ਆਪਾਂ ਨੇ ਮਹੀਨੇ ਦੀ ਵਿਚਾਰ ਕਰਨੀ ਹੈ ਸਮੇਂ ਦੇ ਮੁਤਾਬਕ। 12 ਮਹੀਨੇ ਹਨ। ਸੰਕਰਾਂਤ ਅਸਲੀ ਨਾਮ ਹੈ ਸੁਕਰਾਂਤ। ਬਦਲਦਾ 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 ਇਹ ਸੰਗਰਾਂਦ ਹੀ ਬਣ ਗਿਆ। ਸੁਕਰਾਂਤ ਇਹ ਸੰਸਕ੍ਰਿਤ ਦਾ ਲਫ਼ਜ਼ ਹੈ। ਜਿਵੇਂ ਅੰਗਰੇਜ਼ੀ ਵਿੱਚ ਸੂਰਜ ਨੂੰ ਸਨ ਕਿਹਾ ਜਾਂਦਾ ਹੈ ਨਾ, ਸਨ ਸੁਕਰਾਂਤ, ਤੇ ਫਿਰ ਹੁਣ ਆਪਾਂ ਸੌਖਾ ਹੀ ਬਣਾ ਲਿਆ, ਸੰਗਰਾਂਦ ਹੈ ਜੀ। ਅੱਜ ਸੰਗਰਾਂਦ ਕਦੋਂ ਨੂੰ ਹੈ ਜੀ? ਸਾਰੇ ਹੁਣ ਸੰਗਰਾਂਦ ਹੀ ਕਹਿੰਦੇ ਹਨ। ਸੰਗਰਾਂਦ ਦਾ ਜਿਹੜਾ ਨਾ ਸੰਬੰਧ ਸੂਰਜ ਦੇ ਨਾਲ ਹੈ। ਸੂਰਜ ਦੀਆਂ 12 ਰਾਸ਼ਾਂ ਹਨ, ਜਿਵੇਂ ਘਰ ਕਹਿ ਲਈਏ। ਇੱਕ ਰਾਸ਼ ਤੋਂ ਦੂਜੀ ਰਾਸ਼ ਵਿੱਚ ਜਦੋਂ ਪ੍ਰਵੇਸ਼ ਹੁੰਦਾ ਤੇ ਉਸ ਦਿਨ ਨੂੰ ਸੰਗਰਾਂਦ ਕਹਿੰਦੇ ਹਨ। ਜੇ ਤਾਂ ਗਰਮੀ ਤੋਂ ਸਰਦੀ ਆਉਣੀ ਹੋਵੇ ਤੇ ਸਮਝੋ ਫਿਰ ਅੱਜ ਸੂਰਜ ਜਿਹੜਾ ਨਾ ਉਹ ਨਿਚਲੇ ਘਰ ਤੋਂ ਆਪਣੇ ਉੱਪਰਲੇ ਘਰ ਵਿੱਚ ਪ੍ਰਵੇਸ਼ ਹੋ ਗਿਆ, ਭਾਵ ਧਰਤੀ ਤੋਂ ਕੁਝ ਦੂਰ ਚਲੇ ਗਿਆ। ਜਾਂ ਧਰਤੀ ਦੂਰ ਹੋ ਗਈ ਜਾਂ ਸੂਰਜ ਦੂਰ ਹੋ ਗਿਆ, ਗੱਲ ਤਾਂ ਇੱਕੋ ਹੀ ਹੈ। ਜਦੋਂ ਸੂਰਜ ਦੂਰ ਹੋ ਗਿਆ ਧਰਤੀ ਤੋਂ, ਤਾਂ ਧਰਤੀ ਦੀ ਤਪਤ ਜਿਹੜੀ ਹੈ ਨਾ ਉਹ ਘਟ ਗਈ, ਤਪਸ਼ ਘਟ ਗਈ। ਜੇਠ ਤੇ ਹਾੜ ਦੇ ਮਹੀਨੇ ਵਿੱਚ ਬਹੁਤ ਨੇੜੇ ਸੀ ਤੇ ਸਾਨੂੰ ਤਪਸ਼ ਜ਼ਿਆਦੀ ਪੈਂਦੀ ਸੀ। ਹੌਲੀ ਹੌਲੀ ਉੱਪਰਲੇ ਘਰਾਂ 'ਚ ਚਲੇ ਗਿਆ, ਅੱਜ ਫਿਰ ਹੋਰ ਉੱਪਰਲੇ ਘਰ 'ਚ ਪਹੁੰਚ ਗਿਆ। 12 ਰਾਸ਼ਾਂ ਹਨ ਤੇ ਸੰਗਰਾਂਦ ਨੂੰ ਰਾਸ਼ ਬਦਲੀ ਜਾਂਦੀ ਹੈ। ਤਾਂ ਇਸ ਕਰਕੇ ਸੂਰਜ ਦੇ ਨਾਲ ਸੰਗਰਾਂਦ ਦਾ ਸੰਬੰਧ ਹੈ। ਸਨ ਸੰਕਰਾਂਤ ਸੰਗਰਾਂਦ।
ਸੋ ਮਹਾਰਾਜ ਜੀ ਕਹਿੰਦੇ ਇਹਦਾ ਪ੍ਰਕਿਰਤੀ ਤੇ ਬਹੁਤ ਅਸਰ ਪੈਂਦਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਸੂਰਜ ਨੇੜੇ ਆਉਂਦਾ ਜਾਂਦਾ ਤੇ ਬੰਦਾ ਖਾਣ ਪਾਣ ਸਭ ਕੁਝ ਬਦਲੀ ਜਾਂਦਾ ਹੈ। ਗਰਮੀਆਂ ਦੇ ਸਾਡੇ ਹੋਰ ਭੋਜਨ ਹਨ, ਸਾਡੇ ਹੋਰ ਵਸਤਰ ਹਨ, ਸਾਨੂੰ ਹੋਰ ਫੁੱਲ ਫਲ ਹੋਰ ਮਿਲਦੇ ਹਨ, ਭੋਜਨ ਹੋਰ ਮਿਲਦੇ। ਸਰਦੀਆਂ ਨੂੰ ਸਾਨੂੰ ਹੋਰ ਭੋਜਨ, ਹੋਰ ਤਰ੍ਹਾਂ ਦੇ ਵਸਤਰ ਸਰਦੀਆਂ ਦੇ ਹੋਰ ਹਨ, ਗਰਮੀਆਂ ਦੇ ਭੋਜਨ ਤੇ ਵਸਤਰ ਹੋਰ ਹਨ। ਇਹਦਾ ਅਸਰ ਪ੍ਰਕਿਰਤੀ ਤੇ ਪੈਂਦਾ ਹੈ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਚਨ ਕਰਦੇ ਹਨ kirtan ਸੋਹਲੇ ਦੀ ਬਾਣੀ ਚ, ਰੋਜ਼ ਹੀ ਤਾਂ ਪੜ੍ਹਦੇ ਹਾਂ, ਸੂਰਜ ਏਕੋ ਰੁੱਤ ਅਨੇਕ। ਇੱਕ ਸੂਰਜ ਹੈ, ਇਹਦੇ ਕਰਕੇ ਰੁੱਤਾਂ ਅਨੇਕ ਬਣਦੀਆਂ ਹਨ ਤੇ ਇਹਦੇ ਨਾਲ ਹੀ ਸਾਡਾ ਰਹਿਣ ਸਹਿਣ ਤਬਦੀਲ ਹੁੰਦਾ ਰਹਿੰਦਾ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਕਹਿੰਦੇ ਹੇ ਨਾਨਕ, ਭਾਈ ਉਸ ਕਰਤੇ ਦੇ ਵੇਸ ਹੋ ਰਹੇ ਹਨ। ਕਦੇ ਰਜਾਈਆਂ ਦਾ ਸਰੀਰ ਨਿੱਘ ਮੰਗਦਾ ਹੈ ਤੇ ਕਦੀ ਕਹਿੰਦਾ ਏਸੀ ਲਾ ਦਿਓ, ਮੈਨੂੰ ਬੜੀ ਲੋੜ ਹੈ, ਠੰਡ ਮੰਗਦਾ ਹੈ। ਇਹ ਕਰਤੇ ਦੇ ਵੇਸ ਹੀ ਹਨ ਤੇ ਇਹ ਸੂਰਜ ਦੇ ਨਾਲ ਹੀ ਤਾਂ ਹਰ ਚੀਜ਼ ਜੁੜੀ ਹੋਈ ਹੈ। ਅੱਜ ਭਾਦੋ ਦਾ ਮਹੀਨਾ ਆਰੰਭ ਹੋਇਆ ਹੈ। ਮਹਾਰਾਜ ਕਹਿੰਦੇ ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਭਾਦੋ ਦਾ ਮਹੀਨਾ ਦੋ ਭਾ ਜਿਹੜੇ ਆ ਨਾ, ਜਿਵੇਂ ਕੋਈ ਕੱਪੜਾ ਹੈ ਤੇ ਆਪਾਂ ਕਹਿੰਦੇ ਡਬਲ ਸ਼ੇਡ ਹੈ, ਵਿੱਚੇ ਲਾਲ ਲਾਲ ਦਿਸਦਾ, ਵਿੱਚੇ ਹਰਾ ਹਰਾ ਦਿਸਦਾ ਹੈ, ਥੋੜਾ ਹਿਲਾਉਂਦੇ ਹਾਂ, ਦੋ ਭਾ ਕੱਪੜਾ ਦੋ ਭਾ ਮਾਰਦਾ। ਇਹ ਮਹੀਨਾ ਵੀ ਮੰਨ ਕੇ ਭਾ ਦੋਏ, ਸਪੇਸ ਦੇ ਕੇ ਅਰਥ ਕਰੀਏ ਨਾ, ਭਾ ਸਪੇਸ ਦੋਏ, ਦੋ ਭਾ ਮਾਰਦਾ ਹੈ। ਮੀਂਹ ਪੈ ਜਾਵੇ, ਠੰਡੀ ਹਵਾ ਚੱਲ ਪਏ ਤਾਂ ਇਦਾਂ ਲੱਗਦਾ ਜਿਵੇਂ ਹੁਣ ਸਰਦੀ ਛੇਤੀ ਹੀ ਆ ਜਾਏਗੀ। ਮੀਂਹ ਨਾ ਪਵੇ ਕੁਝ ਦਿਨ ਤਾਂ ਫਿਰ ਪਸੀਨਾ ਹੀ ਨਹੀਂ ਸੁੱਕਦਾ ਹੈ। ਦੇਖ ਲਿਆ ਦੋ ਭਾ ਦਾ ਰੰਗ। ਹੁਣ ਹੋਰ ਦੋ ਭਾ ਦਾ ਆਪਾਂ ਛਤਰੀ ਚੁੱਕ ਲਈ ਵੀ ਚੱਲੇ ਹਾਂ ਕਿਤੇ ਦੂਰ, ਭਿੱਜ ਨਾ ਜਾਈਏ, ਪਰ ਛਤਰੀ ਖੋਲ੍ਹਣ ਦੀ ਲੋੜ ਹੀ ਨਹੀਂ ਪਈ। ਮਹੀਨਾ ਤਾਂ ਸਾਉਣ ਭਾਦੋ ਸੀ ਨਾ, ਸਾਉਣ ਭਾਦੋ ਦਾ ਮਹੀਨਾ ਕੋਈ ਵਸਾਹ ਥੋੜ੍ਹਾ ਕਦੋਂ ਮੀਂਹ ਆ ਜਾਵੇ। ਛਤਰੀ ਖੋਲ੍ਹਣ ਦੀ ਲੋੜ ਹੀ ਨਹੀਂ ਪਈ, ਧੁੱਪ ਹੀ ਚੜੀ ਰਹੀ। ਤੇ ਫਿਰ ਸੋਚਿਆ ਅੱਗੇ ਛਤਰੀ ਲੈ ਕੇ ਗਿਆ ਸੀ, ਲੋੜ ਹੀ ਨਹੀਂ ਪਈ ਖੋਲ੍ਹਣ ਦੀ, ਤੇ ਹੁਣ ਛੱਡੋ ਘਰ ਹੀ ਰਹਿਣ ਦਿਓ, ਛਤਰੀ ਕਿੱਥੇ ਚੁੱਕੀ ਫਿਰਾਂਗੇ। ਤੇ ਰਸਤੇ 'ਚ ਬਾਰਿਸ਼ ਆ ਜਾਂਦੀ ਹੈ, ਧੁੱਪ ਚੜੀ ਹੁੰਦੀ ਹੈ, ਛੇਤੀ ਹੀ ਬੱਦਲ ਆਉਂਦਾ ਤੇ ਮੀਂਹ ਪੈਣ ਲੱਗ ਜਾਂਦਾ। ਵਸਾਹ ਨਹੀਂ ਹੈ। ਦੋ ਭਾ ਦਾ ਇਹ ਮਹੀਨਾ, ਵਿੱਚੇ ਗਰਮੀ ਜੀ ਮਹਿਸੂਸ ਹੋਣ, ਵਿੱਚੇ ਠੰਡਕ ਜੀ ਮਹਿਸੂਸ ਹੋਣ, ਵਿੱਚੇ ਹੀ ਧੁੱਪ ਚੜੀ ਰਹਿੰਦੀ ਹੈ, ਕਈ ਵਿੱਚੇ ਮੀਂਹ ਵੀ ਆ ਜਾਂਦਾ। ਭਾਦੋਂ ਭਰਮ ਭੁਲਾਣੀਆਂ, ਤੇ ਮਹਾਰਾਜ ਕਹਿੰਦੇ ਭਾਦੋ ਦੇ ਮਹੀਨੇ 'ਚ ਬੰਦਾ ਭਰਮ ਭੁਲੇਖੇ 'ਚ ਹੀ ਪਿਆ ਰਹਿੰਦਾ, ਕਦੀ ਭਿੱਜ ਜਾਂਦਾ ਤੇ ਕਦੀ ਸੁੱਕਾ ਵੀ ਰਹਿ ਜਾਂਦਾ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਐਦਾਂ ਕਈ ਬੰਦਿਆਂ ਦਾ ਜੀਵਨ ਵੀ ਐਦਾਂ ਦਾ ਹੀ ਹੈ। ਉਹ ਮਹਾਰਾਜ ਕਹਿੰਦੇ ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਇੱਕ ਮਾਲਕ ਨੂੰ ਛੱਡ ਕੇ ਤੇ ਕਈ ਪਾਸੇ ਤੁਰੇ ਫਿਰਦੇ ਹਨ। ਭਾਦੋਂ ਦੇ ਮਹੀਨੇ ਵਾਂਗੂ ਉਹਨਾਂ ਨੂੰ ਸਮਝ ਹੀ ਨਹੀਂ ਪੈਂਦੀ। ਭਾਦੋਂ ਭਰਮ ਭੁਲਾਣੀਆਂ, ਜ਼ਿੰਦਗੀ ਹੀ ਭਰਮ ਭੁਲੇਖੇ 'ਚ ਗਵਾ ਦਿੱਤੀ, ਜ਼ਿੰਦਗੀ ਹੀ ਭਰਮ ਭੁਲੇਖੇ 'ਚ ਗਵਾ ਦਿੱਤੀ। ਪੂਰਨ ਗੁਰੂ ਧਾਰਨ ਹੀ ਨਹੀਂ ਕੀਤਾ। ਕੋਈ ਮਾਤਾ ਸੀ ਨਾ, ਚੰਗੇ ਤਤਵੇਤਾ ਮਹਾਂਪੁਰਸ਼ਾਂ ਕੋਲ ਗਈ, ਕਹਿੰਦੀ ਬਾਬਾ ਜੀ ਮੈਂ ਤੁਹਾਨੂੰ ਗੁਰੂ ਧਾਰਨ ਕਰਨ ਆਈ ਹਾਂ। ਉਹ ਕਹਿੰਦੇ ਮਾਤਾ ਤੂੰ 80 ਸਾਲ ਦੇ ਕਰੀਬ ਲੱਗਦੀ ਹੈ, ਐਨੇ ਉਮਰ ਬਤੀਤ ਕਰ ਲਈ, ਤੂੰ ਅਜੇ ਗੁਰੂ ਹੀ ਨਹੀਂ ਧਾਰਨ ਕੀਤਾ, ਹੱਦ ਹੋ ਗਈ, ਕਮਾਲ ਹੋ ਗਈ। ਕਹਿੰਦੀ ਨਹੀਂ ਜੀ ਮੈਂ ਗੁਰੂ ਤਾਂ ਛੋਟੀ ਹੁੰਦੀ ਮਾਂ ਪਿਓ ਜਿਹਨੂੰ ਮੰਨਦੇ ਸੀ ਨਾ, ਉਹ ਬਾਬਿਆਂ ਕੋਲ ਜਾਂਦੇ ਸੀ ਤਾਂ ਮੈਂ ਵੀ ਨਾਲ, ਮੈਨੂੰ ਵੀ ਲੈ ਜਾਂਦਾ ਸੀ। ਗੁਰੂ ਤਾਂ ਉਹ ਪਹਿਲੋਂ ਛੋਟੀ ਹੁੰਦੇ ਨੇ ਧਾਰਨ ਕੀਤਾ ਸੀ, ਪਰ ਉਹ ਬਾਬਾ ਜੀ ਫਿਰ ਚੜ੍ਹਾਈ ਕਰ ਗਏ। ਫਿਰ ਮੈਂ ਵਿਆਹ ਤੋਂ ਬਾਅਦ ਪਤੀ ਦੇ ਨਾਲ ਇੱਕ ਹੋਰ ਗੁਰੂ ਧਾਰਨ ਕੀਤਾ ਸੀ, ਤੇ ਉਹ ਵੀ ਚੜ੍ਹਾਈ ਕਰ ਗਏ। ਫਿਰ ਕਹਿੰਦੇ ਮੈਂ ਇੱਕ ਹੋਰ ਤੀਜਾ ਗੁਰੂ ਧਾਰਨ ਕੀਤਾ, ਉਹ ਵੀ ਹੁਕਮ ਸੱਤ ਹੋ ਗਿਆ। ਤੇ ਹੁਣ ਮੈਂ ਨਾ ਤੁਹਾਨੂੰ ਗੁਰੂ ਧਾਰਨ ਕਰਨ ਆਈ ਆ ਚੌਥੇ ਨੰਬਰ ਤੇ। ਤੇ ਉਹ ਮਹਾਂਪੁਰਸ਼ ਕਹਿਣ ਲੱਗੇ, ਮਾਤਾ ਹੁਣ ਮੇਰਾ ਭੋਗ ਪਾਉਣ ਦੀ ਸਲਾਹ ਆ ਤੇਰੀ ਲੱਗਦਾ, ਤੂੰ ਗੁਰੂ ਹੀ ਮਾਰਦੀ ਫਿਰਦੀ ਹੈ, ਹੁਣ ਚੌਥੇ ਨੰਬਰ ਤੇ ਕੀ ਖਿਆਲ ਆ, ਮੇਰਾ ਭੋਗ ਪਾਉਣ ਦੀ ਸਲਾਹ ਤੇਰੀ? ਬਹੁਤ ਕਹਿੰਦੇ ਗਲਤ ਬਾਤ ਹੈ। ਉਸ ਮਾਤਾ ਦੀ ਬਾਂਹ ਫੜੀ, ਚੱਲ ਕਹਿੰਦੇ ਤੈਨੂੰ ਮੈਂ ਨਾ ਪੂਰਾ ਗੁਰੂ ਮਿਲਾਉਂਦਾ, ਜਿਹਦਾ ਕਦੀ ਭੋਗ ਹੀ ਨਹੀਂ ਪੈਣਾ। ਬਾਂਹ ਫੜ ਕੇ ਮਾਤਾ ਨੂੰ ਨਾ ਪਰਦਾ ਪਰਾਂ ਕੀਤਾ, ਕਮਰੇ 'ਚ ਲੈ ਗਿਆ। ਕਮਰੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ ਸੀ। ਕਹਿਣ ਲੱਗੇ, ਮਾਤਾ ਐਸ ਗੁਰੂ ਦੇ ਚਰਨੀ ਪੈ, ਲੜ ਲੱਗ, ਇਹਦਾ ਕਦੀ ਭੋਗ ਨਹੀਂ ਪੈਣਾ। ਜੁਗੋ ਜੁਗ ਅਟਲ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਾਡੇ ਕਿੰਨੇ ਵੱਡੇ ਵਡੇਰੇ ਦਾਦੇ ਪੜਦਾਦੇ, ਉਹਨਾਂ ਦੇ ਦਾਦੇ ਪੜਦਾਦੇ ਪੜ੍ਹਦੇ ਪੜ੍ਹਦੇ ਚਲੇ ਗਏ। ਹੁਣ ਸਾਡੀ ਵਾਰੀ, ਹੁਣ ਅਸੀਂ ਪੜ੍ਹਦੇ ਹਾਂ ਤੇ ਚਲੇ ਪੜ੍ਹਦੇ ਪੜ੍ਹਦੇ ਆਪਾਂ ਵੀ ਜਾਣਾ ਹੈ ਤੇ ਅੱਗੋਂ ਸਾਡੇ ਬੱਚੇ ਪੜ੍ਹਨਗੇ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੁਗੋ ਜੁਗ ਅਟਲ ਹਨ, ਸ਼ਬਦ ਗੁਰੂ ਹਨ। ਤੇ ਗੁਰੂ ਨਾਨਕ ਸਾਹਿਬ ਬਚਨ ਕਰਦੇ ਕਹਿੰਦੇ, ਸਤਿਗੁਰ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਕੋਈ ਕਿਤਾਬ ਕਿੰਨੀ ਵੀ ਵਧੀਆ ਹੋਵੇ, ਅਖਬਾਰ ਕਿੰਨੀ ਵਧੀਆ ਹੋਵੇ, ਕੋਈ ਨਾਵਲ ਕਿੰਨਾ ਵਧੀਆ ਹੋਵੇ, ਇੱਕ ਵਾਰੀ ਪੜ੍ਹ ਲਿਆ, ਦੋ ਵਾਰੀ ਪੜ੍ਹ ਲਿਆ, ਤਿੰਨ ਵਾਰੀ ਵੀ ਕਈ ਪੜ੍ਹ ਲੈਂਦੇ ਆ, ਕਹਿੰਦੇ ਬਹੁਤ ਵਧੀਆ ਨਾਵਲ ਹੈ, ਬੜੀ ਵਧੀਆ ਕਹਾਣੀ ਹੈ, ਸਟੋਰੀ ਬੜੀ ਵਧੀਆ। ਮੈਂ ਕਹਿੰਦਾ ਵੀ ਚੌਥੀ ਵਾਰੀ ਤਾਂ ਫਿਰ ਕੋਈ ਨਹੀਂ ਪੜ੍ਹਦਾ ਹੈ। ਕਹਿੰਦੇ ਬਸ ਹੁਣ ਤਾਂ ਤਿੰਨ ਵਾਰੀ ਤਾਂ ਪੜ੍ਹ ਲਿਆ ਹੈ, ਹੁਣ ਚਾਰ ਵਾਰੀ ਕੀ ਪੜ੍ਹ ਕੇ ਲੈਣਾ, ਗੱਲ ਤਾਂ ਉਹੀ। ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰੋਜ਼ ਪੜ੍ਹਦੇ ਹਾਂ। ਜਪਜੀ ਸਾਹਿਬ ਤਾਂ ਪੜ੍ਹ ਹੀ ਲੈਂਦੇ ਨਾ ਆਪਾਂ, ਰੋਜ਼ ਰੋਜ਼ ਪੜ੍ਹਦੇ, ਕਦੇ ਮਨ ਅੱਕਿਆ ਵੀ ਕੀ ਰੋਜ਼ ਹੀ ਜਪਜੀ ਸਾਹਿਬ ਮੈਂ ਗੁਟਕਾ ਲੈ ਕੇ ਬੈਠ ਜਾਂਦਾ ਹਾਂ, ਰੋਜ਼ ਹੀ ਮੈਂ ਸੁਖਮਨੀ ਸਾਹਿਬ ਪੜ੍ਹਨ ਲੱਗ ਜਾਂਦਾ ਹਾਂ, ਬਾਣੀ ਤਾਂ ਉਹ ਹੀ ਹੈ।
ਕਦੀ ਮਨ ਨੇ ਕਿਹਾ? ਨਹੀਂ ਕਿਹਾ। ਭਲਿਓ, ਰੋਜ਼ ਸਾਨੂੰ ਨਾ ਧਿਆਨ ਨਾਲ ਪੜੋ, ਨਿਤ ਨਵੀਂ ਗੱਲ ਮਿਲੇਗੀ। ਕਈ ਵਾਰੀ ਅਸੀਂ ਵੀ ਹੈਰਾਨ ਹੋ ਜਾਂਦੇ ਹਾਂ। ਬਚਪਨ ਤੋਂ ਹੀ ਬਾਣੀ ਪੜ੍ਹਦਾ ਆ ਰਿਹਾ, 12-13 ਸਾਲ ਦੀ ਉਮਰ ਤੋਂ। ਕਈ ਵਾਰੀ ਹਾਲੇ ਵੀ ਜਪਜੀ ਸਾਹਿਬ, ਸੁਖਮਨੀ ਸਾਹਿਬ ਸਾਰੀ ਬਾਣੀ ਪੜ੍ਹਦੇ ਆ ਰਹੇ, ਤੇ ਹਾਲੇ ਵੀ ਕਈ ਵਾਰੀ ਹੈਰਾਨ ਹੋ ਜਾਂਦਾ, ਅੱਛਾ ਇਹਦਾ ਬੱਲੇ ਬੱਲੇ, ਇਹਦਾ ਇਹ ਅਰਥ ਸੀਗਾ, ਸਮਝ ਹੀ ਨਹੀਂ ਲੱਗੀ ਹੈ, ਅੱਗੇ ਇੰਨੀ ਵਾਰੀ ਪੜ੍ਹਿਆ। ਸ਼ਬਦ ਜਿਹੜਾ ਹੈ ਨਾ, ਮਹਾਰਾਜ ਕਹਿੰਦੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਿਹਾ ਸਮਾਏ। ਫਿਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਤਿਗੁਰ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਇਸ ਗੁਰੂ ਨੇ ਸਦਾ ਹੀ ਜੁਗੋ ਜੁਗ ਅਟਲ ਰਹਿਣਾ ਹੈ। ਆਓ ਬਾਹਰ ਚੇਲਿਆਂ ਭੂਪਿਆਂ ਤੇ ਬਾਬਿਆਂ ਨੂੰ ਛੱਡ ਕੇ, ਜਿਹੜੇ ਸਾਡੇ ਵਰਗੇ ਹੀ ਆ, ਜਿਨ੍ਹਾਂ ਦਾ ਭੋਗ ਪੈ ਜਾਣਾ ਹੈ, ਉਹਨਾਂ ਦਾ ਖਹਿੜਾ ਛੱਡ ਕੇ ਐਵੇਂ ਭਰਮ ਭੁਲੇਖੇ ਚ ਨਾ ਤੁਰੇ ਫਿਰੋ ਭਾਦੋ ਦੇ ਮਹੀਨੇ ਵਾਂਗੂ। ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਆਓ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ। ਪੂਰਨ ਗੁਰੂ ਇਹ ਹੀ ਹੈ, ਇਹ ਹੀ ਹੈ। ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਦੂਜੇ ਲੱਗਾ ਹੇਤ ਦੀ ਗੱਲ ਆਪ ਜੀ ਨੇ ਸੁਣ ਹੀ ਲਿਆ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਭਾਈ ਗੁਰੂ ਤੋਂ ਬੇਮੁਖ ਹੋ ਕਰਕੇ ਜਿੰਨੀਆਂ ਮਰਜ਼ੀ ਅਮੀਰੀਆਂ ਭੋਗ ਰਿਹਾ ਹੈ, ਉਹ ਤਾਂ ਇਉਂ ਹੈ, ਐਸਾ ਹੈ ਜਿਵੇਂ ਵਿਧਵਾ ਔਰਤ ਦੱਬ ਕੇ ਹਾਰ ਸ਼ਿੰਗਾਰ ਕਰੇ ਤੇ ਲੋਕ ਕਹਿੰਦੇ ਕਿਹਨੂੰ ਦਿਖਾਉਂਦੀ ਹੈ ਬਈ, ਗੱਲਾਂ ਸ਼ੁਰੂ ਹੋ ਜਾਂਦੀਆਂ, ਕਿਹਨੂੰ ਦਿਖਾਉਂਦੀ ਹੈ, ਇਹਦਾ ਤਾਂ ਪਤੀ ਹੀ ਨਹੀਂ ਹੈ। ਤੈਸੇ ਹੀ ਆਪਣੇ ਪਤੀ ਸਤਿਗੁਰੂ ਜੀ ਨੂੰ ਛੱਡ ਕੇ ਜਿਹੜੀਆਂ ਸਾਡੇ ਕੋਲ ਸ਼ਿੰਗਾਰ ਹਨ, ਬੰਦੇ ਦਾ ਘਰ ਸੋਹਣਾ ਹੋਵੇ ਨਾ, ਇਹ ਵੀ ਬੰਦੇ ਦਾ ਸ਼ਿੰਗਾਰ ਹੈ। ਫੁੱਲਿਆ ਨਹੀਂ ਸਮਾਉਂਦਾ, ਮੇਰੀ ਕੋਠੀ ਬੜੀ ਵਧੀਆ ਹੈ, ਬੜੇ ਕੀਮਤੀ ਪੱਥਰ ਲਾ ਕੇ ਬਣਾਈ, ਇਹ ਵੀ ਬੰਦੇ ਦਾ ਸ਼ਿੰਗਾਰ ਹੈ। ਚੰਗਾ ਘਰ, ਵਧੀਆ ਗੱਡੀ ਖੜੀ ਹੋਵੇ, ਉਹ ਵੀ ਸ਼ਿੰਗਾਰ ਹੈ। ਘਰ 'ਚ ਵਧੀਆ ਬੈੱਡ, ਵਧੀਆ ਸਾਜੋ ਸਮਾਨ, ਇਹ ਵੀ ਬੰਦੇ ਦਾ ਸ਼ਿੰਗਾਰ ਹੈ। ਜੇ ਕੋਠੀ ਵਧੀਆ ਬਣਾਈ ਤਾਂ ਅੰਦਰ ਮੰਜੇ ਟੁੱਟੇ ਹੀ ਪਏ ਹੋਣ ਤੇ ਅਗਲਾ ਕਹਿੰਦਾ ਕੋਠੀ ਦਾ ਐਡੀ ਬਣਾ ਲਈ ਤੇ ਮੰਜੇ ਉਹਨਾਂ ਦੇ ਟੁੱਟੇ ਭੱਜੇ ਪਏ। ਘਰ ਵਿੱਚ ਸਾਰਾ ਕੀਮਤੀ ਸਮਾਨ ਵੀ ਬੰਦੇ ਦਾ ਸ਼ਿੰਗਾਰ ਹੈ। ਨਿਰਾ ਇਹੀ ਨਹੀਂ ਵੀ ਮੂੰਹ ਸਿਰ ਸਵਾਰ ਲਿਆ, ਇਹੀ ਨਹੀਂ ਵੀ ਘੜੀਆਂ ਮੁੰਦੀਆਂ ਪਾ ਲਈਆਂ, ਗਹਿਣੇ ਪਾ ਲਏ।
ਇਹ ਤਾਂ ਸ਼ਿੰਗਾਰ ਹੈਗੇ ਆ ਨਾ, ਆਪਾਂ ਇਹਨੂੰ ਸ਼ਿੰਗਾਰ ਕਹਿੰਦੇ। ਚੰਗਾ ਘਰ ਵੀ ਤੇ ਚੰਗਾ ਘਰ ਵਿੱਚ ਸਾਜੋ ਸਮਾਨ ਵੀ, ਤੇ ਚੰਗਾ ਜੀਵਨ ਸਾਥੀ ਵੀ, ਚੰਗੇ ਬੱਚੇ ਵੀ, ਇਹ ਵੀ ਸ਼ਿੰਗਾਰ ਦੇ ਵਿੱਚ ਹੀ ਆਉਂਦਾ। ਮਹਾਰਾਜ ਕਹਿੰਦੇ ਅਸੀਂ ਤਾਂ ਵੈਸੇ 16 ਸ਼ਿੰਗਾਰ ਹੁੰਦੇ ਆ, 16 ਕੋਈ ਕਰਦਾ ਨਹੀਂ, ਚਾਹੇ ਪੁਰਸ਼ ਹੋਵੇ ਚਾਹੇ ਬੀਬੀ ਹੋਵੇ, 16 ਸ਼ਿੰਗਾਰ ਕੋਈ ਕਰਦਾ ਨਹੀਂ ਹੈ। ਕਿਸੇ ਨੇ 2 ਕਰ ਲਿਆ, ਕਿਸੇ ਨੇ 4 ਕਰ ਲਿਆ, 5 4 ਹੀ ਕਰਦੇ, 16 ਸ਼ਿੰਗਾਰ ਗਿਣੇ ਹੋਏ। ਤੇ ਇੱਥੇ ਮਹਾਰਾਜ ਨੇ 1000 ਵੀ ਨਹੀਂ ਕਿਹਾ, 100 ਵੀ ਨਹੀਂ ਕਿਹਾ, 1000 ਵੀ ਨਹੀਂ ਕਿਹਾ। ਇੱਥੇ ਤਾਂ ਸਤਿਗੁਰੂ ਜੀ ਨੇ ਕਿਹਾ ਲੱਖ ਸ਼ਿੰਗਾਰ ਬਣਾਇਆ। ਭਾਦੋ ਭਰਮ ਪ੍ਰਾਣੀਆਂ ਕਾਰਜ ਨਾਹੀ ਕੇਤ, ਲੱਖ ਸ਼ਿੰਗਾਰ ਬਣਾਇਆ। ਕਾਰਜ ਨਾਹੀ ਕੇਤ, ਕਹਿੰਦੇ ਇਹ ਜੋ ਤੇਰੇ ਕੋਲ ਧਨ ਮਾਲ, ਕੋਠੀਆਂ, ਕਾਰਾਂ, ਸੋਨੇ ਚਾਂਦੀ, ਧਨ ਮਾਲ ਕਿਸੇ ਵੀ ਕਾਰਜ ਨਾਹੀ ਕੇਤ, ਕਿਸੇ ਕੰਮ ਦਾ ਨਹੀਂ। ਕਿਉਂ? ਕਿਉਂਕਿ ਤੇਰਾ ਕੋਈ ਸਾਈਂ ਖਸਮ ਹੀ ਨਹੀਂ, ਤੂੰ ਗੁਰੂ ਵਾਲਾ ਹੀ ਨਹੀਂ, ਤੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਮਾਲਕ ਹੀ ਨਹੀਂ ਬਣਾਇਆ। ਤੂੰ ਤਾਂ ਉਸ ਵਿਧਵਾ ਔਰਤ ਵਾਂਗੂ ਤੁਰਿਆ ਫਿਰਦਾ ਹੈ। ਉਹਦਾ ਹਾਰ ਸ਼ਿੰਗਾਰ ਲੋਕਾਂ ਨੂੰ ਚੁੱਭਦਾ ਹੈ, ਚੰਗਾ ਨਹੀਂ ਲੱਗਦਾ। ਤੇ ਜੇ ਤੂੰ ਦੇਣ ਵਾਲੇ ਰੱਬ ਨੂੰ ਭੁੱਲ ਕੇ ਅਯਾਸ਼ੀਆਂ 'ਚ ਲੱਗਾ ਤੇ ਤੇਰਾ ਲੱਖ ਸ਼ਿੰਗਾਰ ਵੀ ਮਹਾਰਾਜ ਕਹਿੰਦੇ ਕਿਸੇ ਕੰਮ ਦਾ ਨਹੀਂ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਕਾਰਜ ਨਾਹੀ ਕੇਤ ਦਾ ਅਰਥ ਕਿਸੇ ਕੰਮ ਦਾ ਨਹੀਂ। ਮੈਂ ਨਹੀਂ ਕਹਿੰਦਾ, ਇਹ ਗੁਰੂ ਅਰਜਨ ਸਾਹਿਬ ਮਹਾਰਾਜ ਜੁਰਤ ਰੱਖਦੇ ਉਹ ਕਹਿ ਰਹੇ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਤੂੰ ਸਮਝਦਾ ਹੈ ਕਿ ਮੇਰਾ ਪਰਿਵਾਰ ਬਹੁਤ ਮੈਨੂੰ ਪਿਆਰ ਕਰਦਾ ਹੈ, ਬਹੁਤ ਪਿਆਰ ਕਰਦਾ ਹੈ, ਮੇਰਾ ਪਤੀ ਮੈਨੂੰ ਬੜਾ ਪਿਆਰ ਕਰਦਾ ਹੈ। ਤੇ ਜੇ ਪਤੀ ਕਹੇ ਮੇਰੀ ਪਤਨੀ ਤਾਂ ਮੇਰੇ ਤੋਂ ਬਿਨਾਂ ਲੰਗਰ ਵੀ ਨਹੀਂ ਛਕਦੀ, ਇੰਨਾ ਪਿਆਰ ਕਰਦੀ ਹੈ। ਕੋਈ ਬੰਦਾ ਸੀ ਨਾ, ਉਹ ਸੰਤਾਂ ਨੂੰ ਆ ਕੇ ਰੋਜ਼ ਕਹਿੰਦਾ ਸੀ, ਮੇਰਾ ਪਰਿਵਾਰ ਜੀ ਮੇਰੇ ਸਾਈਂ ਜਿਉਂਦਾ, ਮਾੜਾ ਜਿਹਾ ਲੇਟ ਹੋਵਾਂ ਉਸੇ ਵੇਲੇ ਲੱਭਣ ਤੁਰ ਪੈਂਦਾ। ਕਹਿੰਦੇ ਅੱਛਾ। ਰੋਜ਼ ਹੀ ਉਹਨੇ ਆ ਕੇ ਕਹਿਣਾ। ਤੇ ਉਹ ਕਹਿੰਦੇ ਫਿਰ ਤੈਨੂੰ ਕੋਈ ਪਿਆਰ ਨਹੀਂ ਕਰਦਾ, ਤੇਰੇ ਜਿਹੜੀਆਂ ਤੂੰ ਧਨ ਦੌਲਤਾਂ ਕਮਾਉਣਾ ਉਹਦੇ ਨਾਲ ਪਿਆਰ ਕਰਦਾ। ਨਾ ਜੀ ਨਾ, ਬਹੁਤ ਪਿਆਰ ਕਰਦਾ। ਸੰਤ ਕਹਿੰਦੇ ਚੰਗਾ। ਉਹਨਾਂ ਨੇ ਖੰਡ ਪੀਸ ਕੇ ਨਾ ਪੂੜੀ ਬਣਾ ਦਿੱਤੀ ਤੇ ਕਹਿੰਦੇ ਇਉਂ ਕਰੀ, ਇਹਦੇ ਵਿੱਚ ਨਾ ਸੰਖੀਆ ਹੈ, ਕਹਿ ਦੇ ਘਰ ਜਾ ਕੇ ਸੰਖੀਆ ਹੈ, ਬਹੁਤ ਖਤਰਨਾਕ। ਤੇ ਮਹਾਂਪੁਰਸ਼ ਕਹਿੰਦੇ ਸੀਗੇ ਵੀ ਮੈਂ ਚਲੇ ਜਾਣਾ ਹੈ ਦਿਹਾੜੀ ਡੰਗ ਦੇ ਵਿੱਚ ਨਾ, ਮੇਰੀ ਉਮਰ ਪੂਰੀ ਹੋ ਰਹੀ ਹੈ ਤੇ ਮੈਨੂੰ ਤੁਸੀਂ ਪਿਆਰ ਬਹੁਤ ਕਰਦੇ ਹੋ, ਕਹਿੰਦੇ ਤੇਰੇ ਤੋਂ ਨਾ ਮਰ ਜਾਵਾਂਗੇ। ਤੇ ਉਹ ਮਹਾਂਪੁਰਸ਼ ਕਹਿੰਦੇ ਸੀ ਜੇ ਤੇਰੇ ਥਾਂ ਕੋਈ ਹੋਰ ਚਲੇ ਜਾਵੇ ਘਰ ਦਾ ਮੈਂਬਰ ਤਾਂ ਤੂੰ ਬਚ ਸਕਦਾ ਹੈ। ਕਹਿੰਦੇ ਇੱਦਾਂ ਕਹਿ ਦੇ ਹੈ ਇਹਦੇ ਵਿੱਚ ਨਾ ਜੋ ਵੀ ਹੈ ਤੂੰ ਬਸ ਕੁਛ ਨਹੀਂ ਹੈ, ਕਹਿ ਦੇ ਜਾ ਕੇ। ਕਹਿੰਦਾ ਠੀਕ ਹੈ ਜੀ, ਚਲੋ ਮੈਨੂੰ ਵੀ ਪਤਾ ਲੱਗ ਜਾਊਗਾ। ਘਰ ਜਾ ਕੇ ਉਦਾਸ ਜਿਹਾ ਲੰਮਾ ਪੈ ਗਿਆ। ਪਤਨੀ ਆਈ ਭੱਜੀ ਭੱਜੀ, ਕਹਿੰਦੀ ਜੀ ਕੀ ਉਹ ਗੱਲ ਹੋਈ ਸਰਦਾਰ ਜੀ? ਕਹਿੰਦਾ ਬਈ ਗੱਲ ਇਸ ਤਰ੍ਹਾਂ ਦੀ ਹੋਈ ਆ। ਮਹਾਂਪੁਰਸ਼ ਕਹਿੰਦੇ ਵੀ ਕੱਲ੍ਹ ਨੂੰ ਭੋਗ ਪੈ ਜਾਣਾ। ਕਹਿੰਦੇ ਅੱਛਾ, ਕੋਈ ਤਰੀਕਾ ਨਹੀਂ ਮਹਾਂਪੁਰਸ਼ਾਂ ਨੂੰ ਕਹਿਣਾ ਸੀ ਬਚਣ ਦਾ? ਕਹਿੰਦੇ ਆਹੋ ਆ ਜ਼ਹਿਰ ਦੀ ਪੁੜੀ, ਸੰਖੀਏ ਦੀ ਪੁੜੀ ਦਿੱਤੀ ਆ, ਕਹਿੰਦੇ ਤੇਰੇ ਥਾਂ ਕੋਈ ਹੋਰ ਆਪਣੀ ਜਾਨ ਦੇ ਦੇਵੇ ਤਾਂ ਤੇਰਾ ਬਚਾਅ ਹੋ ਜਾਊ। ਕਹਿੰਦੇ ਅੱਛਾ। ਪੁੱਤਰ ਵੀ ਆ ਗਿਆ, ਉਹਨੇ ਵੀ ਸੁਣੀ। ਕਹਿਣ ਲੱਗਾ ਬੇਟਾ ਕਿੱਦਾਂ ਫਿਰ? ਉਹ ਕਹਿੰਦਾ ਪਿਤਾ ਜੀ ਮੈਂ ਤਾਂ ਹਾਲੇ ਜਵਾਨ ਹੋ ਰਿਹਾ, ਵਿਆਹ ਸ਼ਾਦੀ ਕਰਾਉਣੀ ਹੈ, ਬੜੇ ਕੰਮ ਕਰਨੇ, ਵੀ ਮੈਂ ਤਾਂ ਇਹ ਨਹੀਂ ਖਾ ਸਕਦਾ। ਲੜਕੀ ਵੀ ਭੱਜੀ ਭੱਜੀ ਆਈ, ਕੀ ਹੋਇਆ ਕੀ ਹੋਇਆ? ਉਹਨੂੰ ਵੀ ਦੱਸਿਆ ਇਹ ਗੱਲਬਾਤ ਆ। ਧੀਏ ਤੂੰ ਹੀ ਕਰ ਲੈ ਇਹ ਕੰਮ। ਉਹ ਕਹਿੰਦੀ ਨਹੀਂ ਜੀ, ਮੈਂ ਵੀ ਵਿਆਹ ਕਰਾ ਕੇ ਆਪਣਾ ਘਰ ਵਸਾਉਣਾ ਹੈ, ਮੈਂ ਵੀ ਆਪਣੀ ਜ਼ਿੰਦਗੀ ਜਿਉਣੀ ਹੈ, ਨਹੀਂ ਇਹ ਨਹੀਂ ਕਰ ਸਕਦਾ। ਹੁਣ ਪਿੱਛੇ ਰਹਿ ਗਈ ਪਤਨੀ। ਕਹਿੰਦਾ ਭਲੀਏ ਲੋਕੇ, ਮੈਂ ਬੱਚਿਆਂ ਨੂੰ ਪਾਲਾਂ ਪੋਸਾਂਗਾ, ਵਿਆਹ ਸ਼ਾਦੀਆਂ ਕਰਾਂਗਾ, ਕਮਾਈ ਤਾਂ ਮੈਂ ਕਰਦਾ, ਤੂੰ ਤਾਂ ਕੁਛ ਵੀ ਨਹੀਂ ਕਰਦੀ। ਮੈਂ ਮਰ ਗਿਆ, ਤੁਸੀਂ ਰੁੱਲ ਜਾਓਗੇ, ਬੱਚੇ ਵੀ ਰੁੱਲ ਜਾਣੇ, ਫਿਰ ਤੂੰ ਇਹਨੂੰ ਖਾ ਲਾ। ਉਹ ਕਹਿੰਦੇ ਜੀ ਕਮਾਲ ਹੋ ਗਈ, ਮੈਂ ਕਿਉਂ ਖਾਵਾਂ, ਤੁਹਾਡੀ ਵਾਰੀ ਹੈ, ਤੁਸੀਂ ਖਾਓ। ਤੁਹਾਨੂੰ ਬਾਬਿਆਂ ਨੇ ਕਿਹਾ, ਸੰਤਾਂ ਨੇ ਕਿਹਾ ਤੁਸੀਂ ਖਾਓ, ਮੈਂ ਕਿਉਂ ਖਾਵਾਂ? ਕਹਿੰਦਾ ਮੈਂ ਮਰ ਗਿਆ, ਤੁਸੀਂ ਰੁੱਲ ਜਾਓਗੇ। ਉਹ ਕਹਿੰਦੇ ਸਾਰੀ ਦੁਨੀਆ ਦੇ ਮਰਦ ਥੋੜ੍ਹਾ ਮਰ ਜਾਣੇ ਆ, ਮੈਂ ਹੋਰ ਕਰੇਵਾ ਕਰ ਲਾਂਗੀ, ਬੱਚੇ ਤਾਂ ਪਾਲਣੇ ਆ ਨਾ, ਮੈਂ ਹੋਰ ਕਿਸੇ ਨਾਲ ਬੈਠ ਜਾਵਾਂਗੀ, ਤੁਸੀਂ ਹੋਈ ਲਿਆਂਦੀ, ਤੁਸੀਂ ਹੋਈ ਖਾਓ।
ਤੇ ਕੁਝ ਸਮੇਂ ਬਾਅਦ ਮਹਾਂਪੁਰਸ਼ ਆ ਗਏ ਫਿਰਦੇ ਤੁਰਦੇ, ਪਤਾ ਸੀ ਵੀ ਡਰਾਮਾ ਚੱਲ ਹੁਣ ਹੋ ਗਿਆ ਹੋਣਾ ਪੂਰਾ। ਮਹਾਂਪੁਰਸ਼ ਆ ਕੇ ਕਹਿੰਦੇ ਕੀ ਮਸਲਾ ਹੋ ਗਿਆ ਵੀ ਬੜੇ ਉਦਾਸ ਬੈਠੇ ਹੋ, ਕੀ ਗੱਲ ਹੋ ਗਈ? ਕਹਿੰਦੇ ਬਾਬਾ ਜੀ ਤੁਸੀਂ ਉਹ ਕਦੇ ਦੱਸਿਆ ਵੀ ਇਦਾਂ ਦੀ ਗੱਲਬਾਤ ਹੈ ਵੀ ਇਹ ਪੁੜੀ ਹੁਣ ਕੋਈ ਨਹੀਂ ਖਾਂਦਾ ਪਿਆ। ਉਹ ਕਹਿਣ ਲੱਗੇ ਫਿਰ ਚਿੰਤਾ ਕਾਹਦੀ ਹੈ, ਕੋਈ ਵੀ ਨਹੀਂ ਮੰਨਿਆ? ਕਹਿੰਦਾ ਜੀ ਕੋਈ ਨਹੀਂ ਮੰਨਿਆ। ਮਹਾਂਪੁਰਸ਼ ਕਹਿੰਦੇ ਫਿਰ ਇਹਦੀ ਵਾਰੀ ਅਸੀਂ ਚਲੇ ਜਾਈਏ, ਅਸੀਂ ਖਾ ਲਈਏ ਫਿਰ ਇਹ ਜੋ ਪੁੜੀ ਵਿੱਚ ਹੈ। ਸਾਰੇ ਖੁਸ਼ ਹੋ ਗਏ, ਪੁੱਤਰ ਨੇ ਵੀ, ਧੀ ਨੇ ਵੀ, ਪਤਨੀ ਨੇ। ਉਹਨਾਂ ਕਿਹਾ ਬਾਬਿਆਂ ਦਾ ਕੀ ਆ, ਇਹਨਾਂ ਨੂੰ ਕਿਹੜਾ ਕੋਈ ਰੋਣ ਪਿੱਟਣ ਵਾਲਾ ਹੈਗਾ, ਬਾਬਿਆਂ ਦਾ ਕੀ ਆ। ਹਾਂ ਬਾਬਾ ਜੀ ਤੁਸੀਂ ਖਾ ਲਓ, ਉੱਦਾਂ ਵੀ ਤੁਹਾਡੇ ਪੱਲੇ ਹੈ ਕੀ ਹੈ, ਜੰਗਲ 'ਚ ਰਹਿੰਦੇ ਆ ਝੌਂਪੜੀ ਬਣਾ ਕੇ, ਤੁਸੀਂ ਖਾ ਲਓ ਤਾਂ ਬੜਾ ਹੀ ਧੰਨਵਾਦ ਹੈ। ਕਹਿੰਦੇ ਚੰਗਾ। ਸੰਤਾਂ ਨੇ ਉਹ ਪੁੜੀ ਫੜੀ, ਖੋਲ ਕੇ ਮੂੰਹ 'ਚ ਪਾ ਲਈ, ਖੰਡ ਹੀ ਸੀਗੀ ਪੀਸੀ ਹੋਈ। ਤੇ ਕਹਿੰਦੇ ਚਲੋ ਬਾਬਾ ਜੀ ਤਾਂ ਹੁਣ ਚੱਲੇ। ਕਹਿੰਦੇ ਸੁਣਾ ਭਲਿਆ ਲੋਕਾ, ਕਿੰਨਾ ਕੁ ਪਿਆਰ ਕਰਦੇ ਆ, ਤੂੰ ਰੋਜ਼ ਆ ਕੇ ਇਹੀ ਸਾਨੂੰ katha ਸੁਣਾਉਣਾ, ਕਿੰਨਾ ਕੁ ਪਿਆਰ ਤੇਰੇ ਨਾਲ ਤੇਰਾ ਪਰਿਵਾਰ ਕਰਦਾ। ਕਹਿਣ ਲੱਗਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਸੱਤ ਹੈ। ਕਹਿੰਦਾ ਤੁਸੀਂ katha ਸੁਣਾਉਂਦੇ ਹੁੰਦੇ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦਾਂ ਦੀ, ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਤੇ ਮੈਂ ਨਹੀਂ ਸੀ ਮੰਨਦਾ ਵੀ ਮੇਰਾ ਪਰਿਵਾਰ ਤਾਂ ਮੇਰੇ ਸਾਈ ਜਿਉਂਦਾ ਹੈ। ਸੋ ਮਹਾਰਾਜ ਕਹਿੰਦੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਜਿਹੜੇ ਤੈਨੂੰ ਪਿਆਰ ਕਰਦੇ ਆ ਨਾ, ਤੇਰੇ ਸਰੀਰ ਚੋਂ ਸਵਾਸ ਮੁੱਕਣ ਦੀ ਦੇਰ ਹੈ, ਪਤਨੀ ਨੇ ਬੱਚੇ ਲੈ ਕੇ ਪਰਾਂ ਪਰਾਂ ਹੋ ਜਾਣਾ ਹੈ ਜਾਂ ਪਤੀ ਨੇ ਪਰਾਂ ਹੋ ਜਾਣਾ ਹੈ, ਤੈਨੂੰ ਉਸ ਤੋਂ ਬਾਅਦ ਇੱਕ ਨਵਾਂ ਨਾਮ ਦਿੱਤਾ ਜਾਣਾ ਹੈ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ, ਤੈਨੂੰ ਪ੍ਰੇਤ ਦਾ ਨਾਮ ਦੇ ਦਿੱਤਾ ਜਾਣਾ, ਖਿਤਾਬ ਦੇ ਦਿੱਤਾ ਜਾਣਾ। ਪਤਨੀ ਵੀ ਬੱਚਿਆਂ ਨੂੰ ਫੜ ਫੜ ਕੇ ਪਰਾਂ ਕਰੇਗੀ, ਉਹ ਉੱਤੇ ਨਾ ਡਿੱਗੋ, ਤੁਹਾਡਾ ਪਿਓ ਸੁੱਤਾ ਨਹੀਂ ਹੋਇਆ। ਉਹ ਬੱਚਿਆਂ ਨੂੰ ਕੀ ਪਤਾ, ਛੋਟੇ ਆ, ਇਹ ਤੁਹਾਨੂੰ ਚੁੰਬੜ ਗਿਆ ਤੇ ਮੈਨੂੰ ਹੋਰ ਬਾਬਿਆਂ ਦੇ ਜਾ ਕੇ ਉੱਥੇ ਡੇਰਿਆਂ 'ਚ ਨਾ ਜੱਬ ਕਰਨੇ ਪੈ ਜਾਣੇ ਆ, ਤੁਹਾਨੂੰ ਚੁੰਬੜ ਗਿਆ ਤਾਂ ਫਿਰ ਕੀ ਬਣੇਗਾ, ਇਹ ਤੋਂ ਦੂਰ ਰਹੋ। ਆਪ ਵੀ ਪਰਾਂ ਪਰਾਂ ਹੁੰਦੀ ਹੈ।
ਜਬ ਹੀ ਮਹਾਰਾਜ ਕਹਿੰਦੇ ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਸਭ ਲਾਗੇ ਕੋ ਕਾਹੂ ਕੋ ਨਾਹੀ। ਪ੍ਰੇਤ ਪ੍ਰੇਤ ਕਰ ਭਾਗੀ, ਘਰ ਕੇ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੇ। ਜਬ ਇਹ ਮਨ ਕਹਿੰਦੇ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਜਿਹੜੇ ਸਾਈ ਇੱਕ ਦੂਜੇ ਦੇ ਨਾਲ ਪਤੀ ਪਤਨੀ ਜਿਉਂਦੇ ਸੀਗੇ, ਪ੍ਰੇਤ ਪ੍ਰੇਤ ਕਹਿ ਕੇ ਪਰਾਂ ਪਰਾਂ ਹੋਣ ਲੱਗ ਪਏ। ਭਾਵੇਂ ਉਹ ਜ਼ਾਹਰ ਘੱਟ ਕਰਦੇ ਆ, ਪਰ ਵਿੱਚੋਂ ਡਰ ਬੜਾ ਪਿਆ ਹੁੰਦਾ ਹੈ। ਹਰ ਕੋਈ ਕਹਿੰਦਾ ਛੇਤੀ ਹੁਣ ਲੈ ਚੱਲੋ, ਕਾਹਦੀ ਦੇਰ ਕਰਦੇ ਹੋ। ਭਾਵੇਂ ਅੱਜ ਸੰਗਰਾਂਦ ਹੈ, ਤੁਸੀਂ ਕਹਿੰਦੇ ਹੋਵੋਗੇ ਗੱਲਾਂ ਕਿਹੜੇ ਰੰਗ ਦੀਆਂ ਹੋਣ ਲੱਗ ਪਈਆਂ। ਗੁਰੂ ਸਾਹਿਬ ਕਹਿੰਦੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ, ਤੈਨੂੰ ਨਵਾਂ ਨਾਮ ਦਿੱਤਾ ਜਾਣਾ ਹੈ ਪ੍ਰੇਤ ਦਾ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਉਹ ਜਿਹਨਾਂ ਕਰਕੇ ਤੂੰ ਗੁਰੂ ਘਰ ਵੀ ਛੱਡਿਆ ਹੋਇਆ ਹੈ, ਇਸ ਵੇਲੇ ਵੀ ਦੁਕਾਨ ਖੋਲ੍ਹ ਕੇ ਬੈਠਾ ਹੋਇਆ ਹੈ। ਸਤ ਸੰਗਤ ਸੰਧਿਆ ਦਾ ਟਾਈਮ ਹੈ ਵੀ ਬੱਚਿਆਂ ਵਾਸਤੇ ਹੋਰ ਚਾਰ ਗਾਹਕ ਭਗਤ ਆ ਜਾਣਾ, ਚਾਰ ਗਾਹਕ ਭਗਤ ਰੋਜ਼ ਸਤ ਸੰਗਤ ਤੋਂ ਰਹਿ ਜਾਂਦਾ ਹੈ। ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੈ, ਤੈਨੂੰ ਮਿੰਟ 'ਚ ਇਹਨੇ ਛੱਡ ਕੇ ਪਰਾਂ ਹੋ ਜਾਣਾ ਜਿਹਨਾਂ ਨਾਲ ਤੇਰਾ ਹੇਤ ਲੱਗਾ ਹੈ। ਸੋ ਮਹਾਰਾਜ ਬਚਨ ਕਰਦੇ ਹਨ, ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਹਨ। ਨਾਨਕ ਪ੍ਰਭ ਸਰਣਾਗਤੀ ਚਰਨ ਮੋਹਿਤ ਪ੍ਰਭ ਦੇਤ। ਹੇ ਮਹਾਰਾਜ, ਚਰਨਾਂ ਰੂਪੀ ਜਹਾਜ਼ ਮਹਾਰਾਜ ਬਖਸ਼ ਦੋ, ਤੁਹਾਡੇ ਚਰਨਾਂ ਦੇ ਨਾਲ ਜੁੜ ਕੇ ਅਸੀਂ ਭਵ ਸਾਗਰ ਨੂੰ ਪਾਰ ਕਰ ਲਵਾਂਗੇ। ਚਰਨ ਮੋਹਿਤ, ਮੋਹਿਤ ਕਹਿੰਦੇ ਜਹਾਜ਼। ਨਾਨਕ ਪ੍ਰਭ ਸਰਣਾਗਤੀ ਚਰਨ ਮੋਹਿਤ ਪ੍ਰਭ ਦੇਤ, ਸੇ ਭਾਦੋ ਨਰਕ ਨ ਪਾਈਐ ਗੁਰ ਰੱਖਣ ਵਾਲਾ ਹੇਤ। ਭਾਦੋ ਦਾ ਮਹੀਨੇ ਦਾ ਉਪਦੇਸ਼ ਇਹੀ ਆ, ਗੁਰੂ ਨਾਲ ਹਿੱਤ ਰੱਖਣ ਵਾਲਾ ਨਰਕਾਂ ਵਿੱਚ ਨਹੀਂ ਜਾਏਗਾ। ਸੇ ਭਾਦੋ ਹੀ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਐਨੇ ਕੁ ਵਚਨ ਪ੍ਰਵਾਨ ਕਰਨੇ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ, ਉਹ ਫਤਿਹਗੜ੍ਹ ਸਾਹਿਬ ਤੋਂ ਸਾਡੇ ਪਾਸ ਪਹੁੰਚੇ। ਜੀ ਆਇਆਂ ਨੂੰ ਸਾਰੇ ਪ੍ਰਬੰਧਕ ਕਮੇਟੀ ਸੰਗਤ ਵੱਲੋਂ। ਤੇ ਹੁਣ ਆਪਾਂ ਨੇ ਉਹਨਾਂ ਤੋਂ ਰੱਬੀ ਬਾਣੀ ਦਾ ਸ਼ਬਦ kirtan ਸਰਵਣ ਕਰਨਾ ਹੈ। ਮਹੀਨੇ ਦੇ ਵਿਚਾਰ ਇੰਨੇ ਕੁ ਪ੍ਰਵਾਨ ਕਰਨੇ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਖਿਮਾ ਦੀ ਜਾਚਣਾ। ਸਤਿਗੁਰੂ ਜੀ ਸੰਗਤਾਂ ਦੀ ਭੇਟਾ ਦਰ ਪ੍ਰਵਾਨ ਕਰਨੇ, ਚੜ੍ਹਦੀ ਕਲਾ ਖੁੱਲ੍ਹੇ ਖਜ਼ਾਨੇ, ਪਰਿਵਾਰਾਂ 'ਚ ਸੁੱਖ ਆਨੰਦ, ਇਹ ਮਹੀਨਾ ਖੁਸ਼ੀਆਂ ਭਰਿਆ ਬਖਸ਼ਿਸ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ, ਸਾਬਕਾ ਗ੍ਰੰਥੀ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ। ਸ਼ਾਮ ਦੇ ਦੀਵਾਨ ਵਿੱਚ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਨਿੱਘੀ ਜੀ ਆਇਆਂ, ਨਿੱਘੀ ਜੀ ਆਇਆਂ। ਅੱਜ ਉਚੇਚੇ ਤੌਰ ਤੇ ਪਹੁੰਚੇ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਜਿਹੜੇ ਕਿ ਬਹੁਤ ਹੀ ਸੁਰੀਲਾ ਤੇ ਰਸ ਭਿੰਨਾ kirtan ਕਰਦੇ ਨੇ। ਤਕਰੀਬਨ 9:45 ਵਜੇ ਤੱਕ ਭਾਈ ਸਾਹਿਬ ਆਪਾਂ ਨੂੰ kirtan ਦੁਆਰਾ ਨਿਹਾਲ ਕਰਨਗੇ। ਸੋ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਪਿਆਰ ਦਾ ਸਬੂਤ ਦੇਣਾ ਹੈ। ਅੱਜ ਨਵੇਂ ਮਹੀਨੇ ਦੀ ਆਰੰਭਤਾ ਹੋਈ ਹੈ, ਨਵਾਂ ਮਹੀਨਾ ਭਾਦੋਂ ਦਾ। ਅਰਦਾਸਾਂ ਬੇਨਤੀਆਂ ਹੋਈਆਂ ਨੇ ਕਿ ਪਿਛਲਾ ਮਹੀਨਾ ਗੁਰੂ ਦੇ ਭਾਣੇ ਵਿੱਚ ਬਤੀਤ ਹੋਇਆ, ਨਵਾਂ ਚੜ੍ਹਿਆ ਮਹੀਨਾ ਭਾਦੋਂ ਦਾ ਆਪਣੀਆਂ ਸਾਰੀਆਂ ਸੰਗਤਾਂ ਵਾਸਤੇ ਖੁਸ਼ੀਆਂ ਤੇ ਖੇੜਿਆਂ ਭਰਾ ਹੋਵੇ। ਹੁਣ ਤਕਰੀਬਨ 9:45 ਵਜੇ ਤੱਕ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ।
Waheguru ji, waheguru ji, waheguru, waheguru.
Waheguru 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 waheguru
Waheguru ji, waheguru ji.
Waheguru waheguru.